ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਇੱਕ ਵਾਰੀ ਫਿਰ ਹਾਜ਼ਰ ਹੋਏ ਹਾਂ ਲੈ ਕੇ ਇੱਕ ਹੋਰ ਨਵੀਂ ਵੀਡੀਓ। ਸੋ ਜਿਹੜਾ ਮੈਂ ਇੰਸਟਾਗ੍ਰਾਮ ਤੇ ਤੇ YouTube ਤੇ ਸ਼ਾਰਟ ਪਾਇਆ, ਉਸ ਤੋਂ ਤੁਹਾਨੂੰ ਆਈਡੀਆ ਹੋ ਹੀ ਗਿਆ ਹੋਣਾ ਹੈ ਕਿ ਆਪਣੀ ਜਿਹੜੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਤੇ ਜਿਹੜੀ ਤਿਆਰੀ ਹੈਗੀ ਆ ਉਹ ਚੱਲ ਰਹੀ ਹੈ। ਸੋ ਆਲਮੋਸਟ ਤਿਆਰੀ ਤਾਂ ਆਪਣੀ ਫੁੱਲ ਹੀ ਹੈ ਜੀ। ਤੇ ਅੱਜ ਤਰੀਕ ਹੋਈ ਹੈ ਦੋ, ਤੇ ਗੱਡੀ ਨੂੰ ਆਪਾਂ ਜਿਹੜੇ ਸਟਿਕਰਿੰਗ ਵਗੈਰਾ ਜਿਹੜੀ ਕਰਵਾਉਣੀ ਸੀਗੀ, ਸੋ ਉਸ ਲਈ ਆਪਾਂ ਪਹੁੰਚੇ ਹਾਂ ਜੀ ਬਲਬੀਰ ਆਰਟਸ ਦੇ। ਆਪਣੇ ਭਾਜੀ ਹੋਣੀ ਨੇ, ਗੌਰਮੈਂਟ ਕਾਲਜ ਚੌਂਕ ਹੁਸ਼ਿਆਰਪੁਰ ਦੇ ਕੋਲ ਇਹਨਾਂ ਦੀ ਸ਼ਾਪ ਹੈਗੀ ਆ। ਸੋ ਕਾਫੀ ਵਧੀਆ ਕੰਮ ਕਰਦੇ ਆ। ਲਾਸਟ ਟਾਈਮ ਵੀ ਆਪਾਂ ਇਹਨਾਂ ਤੋਂ ਕਰਵਾਇਆ ਸੀਗਾ ਵਰਟਸ 'ਤੇ ਜਿਹੜਾ ਮੈਪ ਲਗਵਾਇਆ ਸੀਗਾ। ਸੋ ਇਸ ਵਾਰੀ ਆਪਾਂ ਗੱਡੀ fortuner ਲੈ ਕੇ ਜਾ ਰਹੇ ਹਾਂ ਤਾਂ ਉਸ 'ਤੇ ਵੀ ਮੈਪ ਲਗਾਉਣਾ ਸੀਗਾ। ਕੁਛ ਆਈਡੀਆ ਸੀਗਾ ਕਿ ਕੁਛ ਡਿਫਰੈਂਟ ਕਰੀਏ। ਸੋ ਲਾਸਟ ਟਾਈਮ ਵੀ ਇਹੀ ਸੀਗਾ ਮਾਈਂਡ ਦੇ ਵਿੱਚ ਕਿ ਕੁਛ ਅਲੱਗ ਲੈ ਕੇ ਚੱਲੀਏ ਕੰਸੈਪਟ, ਕਿ ਦੂਰੋਂ ਜੇ ਕੋਈ ਵੀ ਮਤਲਬ ਸੜਕ 'ਤੇ ਤੁਰਿਆ ਜਾਂਦਾ ਹੋਵੇ ਤਾਂ ਉਹਨੂੰ ਪਤਾ ਲੱਗ ਜਾਵੇ ਕਿ ਹਾਂ ਵੀ ਇਹ ਬੰਦੇ ਮਤਲਬ ਯਾਤਰਾ ਲਈ ਜਾ ਰਹੇ ਆ। ਸੋ ਉਸ ਅਕੋਰਡਿੰਗ ਹੀ ਇਸ ਵਾਰੀ ਜਿਹੜਾ ਮੈਪ ਹੈਗਾ ਆਪਾਂ ਉਸ ਦਾ ਜਿਹੜਾ ਸਾਈਜ਼ ਥੋੜ੍ਹਾ ਵੱਡਾ ਕਰ ਦਿੱਤਾ ਹੈ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਆਪਣੇ ਭਾਈ ਹੁਣਾਂ ਨੇ ਲਗਾਇਆ ਹੈ, ਬਲਬੀਰ ਆਰਟਸ ਭਾਜੀ ਨੇ। ਸੋ ਮੈਂ ਭਾਈ ਦਾ ਇੰਸਟਾਗ੍ਰਾਮ ਦਾ ਅਤੇ ਫੋਨ ਨੰਬਰ ਵੀ ਦੇ ਦੂੰਗਾ। ਗੱਲ ਕਰੀਏ ਗੱਡੀ ਦੀ, ਮੈਪ ਮੈਂ ਤੁਹਾਨੂੰ ਦਿਖਾਈ ਦੇਣਾ ਹੈ, ਲਾਸਟ ਟਾਈਮ ਵਾਲਾ ਹੈਗਾ ਆ। ਅਤੇ ਬਾਕੀ ਮੈਪ ਇੱਕ ਵਾਰੀ ਲੱਗ ਜਾਂਦਾ ਹੈ ਤਾਂ ਤੁਹਾਡੇ ਨਾਲ ਮੈਂ ਸਾਰਾ ਕੁਛ ਉਸਦੇ ਵੀਡੀਓਸ ਵਗੈਰਾ ਸ਼ੋਅ ਕਰਦਾ ਤੁਹਾਡੇ ਨਾਲ, ਕਿੱਦਾਂ ਕਿੱਦਾਂ ਆਪਾਂ ਲਗਾਉਣਾ ਹੈ, ਕੀ ਕੁਛ ਆਪਾਂ ਕਰ ਰਹੇ ਹਾਂ ਇਸ ਵਾਰ ਦੇ ਲਈ। ਸੋ ਜਿਹੜੀ ਆਪਣੀ ਯਾਤਰਾ ਹੈ ਸਟਾਰਟ ਹੋਣੀ ਹੈ ਜੀ ਪੰਜ ਜੂਨ ਨੂੰ। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਕੌਣ ਕੌਣ ਪੰਜ ਤਰੀਕ ਨੂੰ ਜਾ ਰਿਹਾ ਹੈ। ਜੇ ਕਿਸੇ ਦਾ ਪਲਾਨ ਹੈਗਾ ਅੱਗੇ ਜਾਣ ਦਾ ਵੀ ਤਾਂ ਆਪਣੀਆਂ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਰਜਿਸਟ੍ਰੇਸ਼ਨ ਕਰਵਾ ਲਓ ਟਾਈਮ ਦੇ ਨਾਲ ਹੀ, ਕਿਉਂਕਿ ਔਨਲਾਈਨ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਉਹ ਅੱਠ ਤਰੀਕ ਤੱਕ I think ਬੰਦ ਹੈ। ਆਫਲਾਈਨ ਦਾ ਕੁਝ ਕਹਿ ਨਹੀਂ ਸਕਦੇ, ਉੱਥੇ ਮੌਕੇ 'ਤੇ ਜਾ ਕੇ ਹੀ ਪਤਾ ਚੱਲੇਗਾ। ਸੋ ਜੇ ਕਿਸੇ ਦਾ ਪਲਾਨ ਹੈਗਾ ਤਾਂ ਤੁਸੀਂ ਪ੍ਰੀ ਪਲਾਨ ਕਰਕੇ ਚੱਲੋ, ਆਪਣੀ ਤਿਆਰੀ ਆਪਣੇ ਵੱਲੋਂ ਫੁੱਲ ਕਰਕੇ ਚੱਲੋ। ਅਤੇ ਬਾਕੀ ਹੁਣ ਮੈਂ ਤੁਹਾਡੇ ਨਾਲ ਹੋਰ ਵੀ ਵੀਡੀਓ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦੱਸੂੰਗਾ ਕਿ ਕੀ ਕੁਛ ਤੁਹਾਨੂੰ ਤਿਆਰੀ ਕਰਨੀ ਚਾਹੀਦੀ ਹੈ ਜੇ ਤੁਸੀਂ ਪਲਾਨ ਕਰ ਰਹੇ ਹੋ, ਕੀ ਕੁਛ ਤੁਹਾਨੂੰ ਟੂਲਸ ਆਪਣੇ ਨਾਲ ਲੈ ਕੇ ਕੈਰੀ ਕਰਕੇ ਚੱਲਣਾ ਚਾਹੀਦਾ ਹੈ, ਕਿਉਂਕਿ ਯਾਤਰਾ ਕਾਫੀ ਲੰਬੀ ਹੈ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜੋ ਵੀ ਆਪਣਾ ਜੋ ਵੀ ਸਮਾਨ ਲੈ ਕੇ ਜਾ ਰਹੇ ਹਾਂ ਸਾਰਾ ਕੁਛ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ 'ਚ। ਸੋ ਪੂਰੀ ਵੀਡੀਓ ਐਂਡ ਤੱਕ ਦੇਖੋ, ਮੈਂ ਤਾਂ ਤੁਹਾਨੂੰ ਇਹੀ ਰਿਕਮੈਂਡ ਕਰੂੰਗਾ, ਤੁਹਾਡੇ ਲਈ ਇੱਕ ਪ੍ਰੋਪਰ ਗਾਈਡ ਹੋਊਗੀ ਵੀ ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਜਾ ਰਹੇ ਹੋ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਵੀ ਸਾਰਾ ਕੁਝ ਕਿੱਦਾਂ ਆਪਾਂ ਮੈਨੇਜ ਕਰਨਾ ਹੈ ਤੇ ਕੀ ਕੁਛ ਆਪਾਂ ਕਰਵਾ ਰਹੇ ਹਾਂ। ਸੋ ਆਹ ਆਪਣਾ ਜੀ ਮੈਪ ਹੈ, ਸੇਮ ਆਪਾਂ ਪਿਛਲੀ ਵਾਰ ਵਾਲਾ ਹੀ ਰੂਟ ਫੋਲੋ ਕਰਾਂਗੇ।
ਜਿੱਦਾਂ ਕਿ ਆਪਾਂ ਹੁਸ਼ਿਆਰਪੁਰ ਤੋਂ ਚੱਲਾਂਗੇ ਤੇ ਹੁਸ਼ਿਆਰਪੁਰ ਤੋਂ ਪਿਛਲੀ ਵਾਰੀ ਗਏ ਸੀਗੇ ਫਗਵਾੜਾ ਲੁਧਿਆਣਾ, ਸੋ ਇੱਧਰਲਾ ਰੂਟ ਸੀਗਾ। ਐਤਕੀ ਆਪਾਂ ਰੂਟ ਚੰਡੀਗੜ੍ਹ ਵੱਲੋਂ ਜਾਵਾਂਗੇ ਕਿਉਂਕਿ ਤੁਹਾਨੂੰ ਪਤਾ ਇੱਧਰ ਧਰਨਾ ਲੱਗਾ ਹੋਇਆ ਕਿਸਾਨਾਂ ਦਾ। ਸੋ ਹੁੰਦੇ ਹੋਏ ਸਾਰਾ ਇੱਦਾਂ ਪੌਂਟਾ ਸਾਹਿਬ ਤੇ ਦੇਹਰਾਦੂਨ ਆਪਾਂ ਹਰਿਦੁਆਰ ਸਟੇ, ਹਰਿਦੁਆਰ ਤੋਂ ਸੌਰੀ ਰਿਸ਼ੀਕੇਸ਼ ਸਟੇ ਕਰਾਂਗੇ। ਸੋ ਇੱਕ ਦਿਨ ਦੀ ਰਾਈਡ ਸਾਡੀ ਰਿਸ਼ੀਕੇਸ਼ ਤੱਕ ਹੋਊਗੀ। ਨੈਕਸਟ ਡੇ ਦੀ ਆਪਾਂ ਰਿਸ਼ੀਕੇਸ਼ ਤੋਂ ਚੱਲ ਕੇ ਸਿੱਧੇ ਜੋਸ਼ੀ ਮਠ ਜਾਵਾਂਗੇ। ਤੇ ਇਸ ਤੋਂ ਅੱਗੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਹੇਮਕੁੰਟ ਸਾਹਿਬ ਹੈ। ਸੋ ਇਹ ਪੂਰਾ ਮੈਪ ਹੈ, ਆਪਾਂ ਉਹ ਸਾਹਮਣੇ ਸਾਡੀ ਗੱਡੀ ਖੜੀ ਹੋਈ ਹੈ ਤੇ ਮੈਪ ਹੁਣ ਭਾਈ ਹੁਣੀ ਪ੍ਰਿੰਟ ਇੱਧਰੋਂ ਕੱਢੂਗੇ, ਆਲਮੋਸਟ ਰੈਡੀ ਹੈਗਾ ਹੀ ਆ ਇਹ ਸਿਸਟਮ ਇਹ, ਤੇ ਕੱਢ ਕੇ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਜਿਹੜਾ ਆਪਾਂ ਚੀਜ਼ਾਂ ਕੀਤੀਆਂ ਨੇ ਉਹ ਵੀ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿੰਦਾ ਕੀ ਕੁਛ ਕੀਤਾ। ਹੋਰ ਭਾਜੀ ਕਿੱਦਾਂ ਜੀ? ਹੈਲੋ ਭਾਜੀ ਕਹਿ ਦਿਓ ਸਾਰਿਆਂ ਨੂੰ।
ਹੈਲੋ।
ਭਾਈ ਸੰਗਦੇ ਆ ਥੋੜਾ, ਚਲੋ ਕੋਈ ਨਹੀਂ। ਸੋ ਪਿੱਛੇ ਆਪਾਂ ਐਤਕੀ ਕੰਪਸ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ ਵਾਈਟ ਕਲਰ ਦੇ ਵਿੱਚ, ਕਿਉਂਕਿ ਗਲਾਸ ਤੇ ਵਾਈਟ ਹੀ ਜਿਹੜੀ ਮੈਂ ਕਹੂੰਗਾ ਉੱਭਰ ਕੇ ਆਉਂਦੀ ਹੈ। ਪਿੱਛੇ ਆਪਣਾ YouTube channel ਹੋ ਗਿਆ ਤੇ ਸੇਮ ਜਿਹੜੀ ਕੰਪਸ ਹੈਗੀ ਆ ਇੱਧਰਲੀ ਸਾਈਡ ਹੈ। ਸੋ ਇਸ ਤੋਂ ਬਾਅਦ ਜਿਹੜਾ ਮੈਪ ਹੈਗਾ ਆ ਉਹ ਆਪਾਂ ਲਗਾਵਾਂਗੇ ਇੱਥੋਂ ਦੀ ਲੈ ਕੇ ਪਿਛਲੇ ਡੋਰ ਤੋਂ ਫਰੰਟ ਤੱਕ ਪੂਰਾ ਆਪਾਂ ਕਵਰ ਕਰਾਂਗੇ।
ਐਤਕੀ ਵੱਡਾ ਲਵਾਉਣਾ।
ਵੱਡਾ ਲਵਾਉਣਾ, ਪਿਛਲੀ ਵਾਰੀ ਥੋੜਾ
ਪਿਛਲੀ ਵਾਰੀ ਥੋੜਾ ਛੋਟਾ ਰਹਿ ਗਿਆ ਸੀ, ਇੱਥੋਂ ਵੀ ਇੰਨਾ ਕੁ ਸੀਗਾ, ਐਤਕੀ ਪੂਰਾ ਲੰਬਾ ਲਗਵਾਵਾਂਗੇ, ਨਾਲੇ ਉੱਪਰ ਪੂਰਾ ਲਿਖਵਾਵਾਂਗੇ ਪੰਜਵੀਂ yatra shri hemkunt sahib ਦੀ।
ਹੂੰ ਹੂੰ ਸੋ ਇੱਕ ਵਾਰੀ ਜੋ ਵੀ ਲੱਗ ਕੇ ਫਾਈਨਲ ਹੁੰਦਾ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦਾ ਚੀਜ਼। ਤੇ ਬਾਕੀ ਅਜੇ ਇੱਥੇ ਇੰਸਟਾਗ੍ਰਾਮ ਦੀਆਂ ਸੋਚ ਰਹੇ ਆ ਆਈਡੀਆਂ ਵੀ ਲਿਖਾ ਲਈਏ। ਤੇ ਜਿੱਦਾਂ ਖੈਰ ਸਪਾਂਸਰ ਤਾਂ ਤੁਹਾਨੂੰ ਕੋਈ ਨਹੀਂ ਕਰ ਰਿਹਾ, ਆਪਾਂ ਆਪਣੇ ਆਪ ਨੂੰ ਹੀ ਸਪਾਂਸਰ ਕਰ ਰਹੇ ਹਾਂ।
ਅਸੀਂ ਆਪਣੇ ਆਜੀ ਆਪਣੇ ਪੈਸਿਆਂ ਤੇ ਹੀ ਜਾਈਦਾ ਸੀ ਫਿਰ ਕਰ ਲਈਏ।
ਸੋ ਆਪਣੀ ਹਾਂ ਸੋ ਆਪਣੀ ਆਈਡੀ ਲਿਖਾਣੀ ਤਾਂ ਬਣਦੀ ਹੈ। ਤਿਆਰੀ ਹੈ ਭਾਜੀ ਵੇ ਇਹ ਤੇ ਪ੍ਰਿੰਟ ਹੋਣਾ?
ਹਾਂ, ਥੋੜੀ ਇਹਦੀ ਕਟਿੰਗ ਕਰਾਂਗੇ।
ਠੀਕ ਹੈ। ਸੋ ਭਾਈ ਕੋਲ ਕੋਈ ਵੀ ਤੁਸੀਂ ਕੰਮ ਕਰਾਉਣਾ ਹੋਵੇ, ਮਤਲਬ ਜੋ ਵੀ ਸਟਿਕਰਿੰਗ ਦਾ ਹੋ ਗਿਆ, ਵਿਨਾਇਲ ਹੋ ਗਿਆ, ਜਾਂ ਜਿਹੜੇ ਤੁਸੀਂ ਇਹ ਦੇਖ ਸਕਦੇ ਹੋ ਇੱਧਰ ਹੱਥ ਨਾਲ ਭਾਈ ਨੇ ਸਕੈਚ ਵੀ ਬਣਾਉਂਦੇ ਨੇ, ਇਹ ਸਾਰੇ ਇਹਨਾਂ ਨੇ ਆਪ ਬਣਾਏ ਹੋਏ ਨੇ। ਸੋ ਸਾਰੇ ਤਰੀਕੇ ਦਾ ਇੱਥੇ ਕੰਮ ਹੋ ਜਾਂਦਾ ਹੈ। ਨੰਬਰ ਪਲੇਟਾਂ ਫਿਲਹਾਲ ਤਾਂ ਚਲੋ ਬੰਦ ਹੋ ਗਈਆਂ, ਬਟ ਕੋਈ ਜੇ ਫੈਂਸੀ ਨੰਬਰ ਪਲੇਟ ਲਾਈਟ ਵਾਲੀ ਬਣਾਉਣਾ ਚਾਹੁੰਦਾ ਹੋਵੇ ਜਾਂ ਕੋਈ ਵੀ ਕਿਸੇ ਵੀ ਤੁਹਾਡੇ ਕੰਮ ਦੇ ਰਿਲੇਟਡ ਕੋਈ ਵੀ ਚੀਜ਼ ਤੁਸੀਂ ਕਰਵਾਉਣੀ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਭਾਈ ਕੋਲ ਕਰਵਾ ਸਕਦੇ ਹੋ। ਪੂਰੇ ਸ਼ਹਿਰ ਨਾਲੋਂ ਮੈਂ ਤਾਂ ਕਹੂੰਗਾ ਸਭ ਤੋਂ ਘੱਟ ਰੇਟ ਆ ਤੇ ਕੁਆਲਿਟੀ ਸਭ ਤੋਂ ਟੌਪ ਨੌਚ ਹੈਗੀ ਆ। ਜਿੱਦਾਂ ਕਿ ਤੁਸੀਂ ਆ ਦੇਖ ਹੀ ਸਕਦੇ ਹੋ ਬੁਲਟ ਦੇ ਜਿਹੜੀ ਟੈਂਕੀ ਤੇ ਲੱਗਦੇ ਨੇ ਜਿਹੜੇ ਉਸਦੇ ਸਕ੍ਰੈਚ ਨੂੰ ਬਚਾਉਣ ਦੇ ਲਈ। ਸੋ ਇੱਧਰ ਸਾਰੀ ਭਾਜੀ ਦੇ ਆਹ ਸਟਿਕਰਿੰਗ ਵਗੈਰਾ ਪਈ ਹੋਈ ਹੈ, ਇਵਨ ਕਿ ਪਰਫਿਊਮ ਵੀ ਭਾਈ ਨੇ ਰੱਖੇ ਹੋਏ ਨੇ ਸਾਰੇ। ਸੋ ਜਿੱਦਾਂ ਦਾ ਵੀ ਕੰਮ ਕਰਾਉਣਾ ਹੋਵੇ ਤਾਂ ਮੇਰੇ ਵੱਲੋਂ ਤਾਂ ਹੰਡਰਡ ਪਰਸੈਂਟ ਰਿਕਮੈਂਡੇਸ਼ਨ ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੇ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ, ਕੋਈ ਵੀ ਕੁਆਰੀ ਹੋਵੇ ਕਿਤੇ ਵੀ ਤੁਸੀਂ ਪੰਜਾਬ ਦੇ ਵਿੱਚ ਜਾਂ ਆਲ ਓਵਰ ਇੰਡੀਆ ਕਿਤੇ ਵੀ ਕੋਈ ਸਟਿੱਕਰ ਬਣਵਾ ਕੇ ਜਿੰਨੇ ਸਾਈਜ਼ ਦਾ ਵੀ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਇੱਕ ਰਿੰਗ ਕਰੋ ਜਾਂ WhatsApp ਤੇ ਮੈਸੇਜ ਕਰੋ ਭਾਈ ਨੂੰ, ਤੇ ਤੁਹਾਨੂੰ ਉਸ ਦਾ ਰਿਪਲਾਈ ਤੇ ਵਿਦ ਪ੍ਰਾਈਸ ਭਾਈ ਹੁਣੀ ਦੱਸ ਦੂਗੇ। ਸੋ ਜਿਹੜਾ ਮੈਪ ਹੈਗਾ ਹਾਫ ਇੱਕ ਡੋਰ ਤੇ ਬਣੂਗਾ, ਹਾਫ ਇੱਕ ਡੋਰ ਤੇ ਬਣੂਗਾ ਕਿਉਂਕਿ ਹਾਈਟ ਇਸ ਦੀ ਜਿਹੜੀ ਲੈਂਥ ਮੈਂ ਕਹਿ ਸਕਦਾ ਕਾਫੀ ਜ਼ਿਆਦਾ ਹੈ। ਸੋ ਭਾਈ ਇਸ ਹਿਸਾਬ ਨਾਲ ਕਰਿਓ ਕਿ ਜਿਹੜੇ ਆਹ ਮਤਲਬ ਨਾਮ ਵੀ ਹੈਗੇ ਆ ਸ਼ਹਿਰਾਂ ਦੇ ਉਹ ਵਿੱਚੋਂ ਫਿਰ ਹਾਂ
ਉਹ ਕਰ ਦਾਂਗੇ, ਉਹ ਤਾਂ ਕੱਟ ਪੂਰਾ ਇੱਕ ਪਾਸੇ ਪੇਜ ਤੋਂ ਕਰ ਦਾਂਗੇ ਨਾ ਉਤਾਰ ਕੇ, ਯਾਨੀ ਕਿ ਬਸ ਸਿਰਫ ਮੈਪ ਹੀ ਵਿੱਚੋਂ ਕੱਟਾਂਗੇ, ਸ਼ਹਿਰ ਦਾ ਨਾਮ ਅਹ, ਪੂਰਾ ਇੱਧਰ ਇੱਕ ਡੋਰ ਤੇ ਕਰ ਦਾਂਗੇ।
ਹੂੰ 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 ਸੋ ਕੁਛ ਇਹੋ ਜਿਹਾ ਮਤਲਬ ਬਲੈਕ ਸ਼ੀਟ ਹੁੰਦੀ ਹੈ ਜਿਸ ਤੇ ਉਹ ਜਿੱਦਾਂ ਤੁਹਾਨੂੰ ਦਿਖਾਇਆ ਮਸ਼ੀਨ ਦੇ ਨਾਲ ਕਟਿੰਗ ਕਰਕੇ, ਤੇ ਵਿੱਚੋਂ ਦੀ ਆ ਜਿਹੜਾ ਹਜੇ ਆ ਬਲੈਕ ਉਤਰ ਜਾਣਾ। ਤੇ ਦੇਖ ਸਕਦੇ ਹੋ ਇੱਥੇ ਜਿਹੜਾ ਪਹਾੜ ਬਣਿਆ ਹੋਇਆ ਹੈ। ਸੋ ਇਦਾਂ ਸਾਰੇ ਇਹ ਨਿਕਲ ਜਾਂਦੇ। ਇਹ ਹਜੇ ਹਾਫ ਇਹ ਕੱਢਿਆ ਹੋਇਆ ਹੈ, ਹਾਫ ਇਸ ਦੇ ਨਾਲ ਹੋਰ ਨਿਕਲਣਾ ਹੈ। ਸੇਮ ਦੂਸਰੀ ਸਾਈਡ ਦਾ ਵੀ ਹਾਫ ਹਾਫ ਕਰਕੇ ਨਿਕਲਨੇ ਆ। ਸੋ ਇਹ ਕਹਿ ਲਓ ਇੱਕ ਸਿੰਗਲ ਪੀਸ ਹੈ, ਜੇ ਤਿੰਨ ਪੀਸ ਇਹਦੇ ਨਾਲ ਦੇ ਹੋਰ ਨਿਕਲਨੇ ਟੋਟਲ। ਤੇ ਇਸ ਤੋਂ ਬਾਅਦ ਇਹ ਟੇਪ ਲਗਾ ਕੇ ਪੂਰੀ ਤੇ ਇਸ ਨੂੰ ਉੱਤੇ ਫਿਰ ਇੰਸਟਾਲ ਹੋਊਗਾ ਇਹ। ਸੋ ਫਾਈਨਲੀ ਜੀ ਆਪਣਾ ਜਿਹੜਾ ਮੈਪ ਕੰਪਲੀਟ ਹੋ ਗਿਆ ਹੈ। ਉੱਪਰ ਤੁਸੀਂ ਦੇਖ ਸਕਦੇ ਹੋ ਕੰਪਸ ਲਿਖਾਈ ਹੈ ਇੱਥੇ ਇੰਸਟਾਗ੍ਰਾਮ ਦੀ ਆਈਡੀ। ਸੋ ਇਸ ਵਾਰੀ ਜਿਹੜਾ ਮੈਪ ਆਪਾਂ ਕਾਫੀ ਵੱਡਾ ਬਣਵਾਇਆ ਹੈ। ਤੇ ਗੱਲ ਕਰੀਏ ਜਿੱਦਾਂ ਕਿ ਹੁਸ਼ਿਆਰਪੁਰ ਤੋਂ ਆਪਾਂ ਚੱਲਾਂਗੇ, ਪਿਛਲੀ ਵਾਰੀ ਆਪਾਂ ਗਏ ਸੀਗੇ ਫਗਵਾੜਾ ਵਾਇਆ ਲੁਧਿਆਣਾ। ਸੋ ਇਸ ਵਾਰੀ ਇਹ ਰੂਟ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬੰਦ ਹੈ, ਤਾਂ ਇੱਧਰੋਂ ਆਪਾਂ ਜਾਵਾਂਗੇ ਸਿੱਧਾ ਚੰਡੀਗੜ੍ਹ ਵਾਇਆ ਰੋਪੜ, ਤੇ ਫਿਰ ਉੱਥੋਂ ਪੌਂਟਾ ਸਾਹਿਬ ਤੋਂ ਹੁੰਦੇ ਹੋਏ ਆਪਾਂ ਰੁਕਾਂਗੇ ਰਿਸ਼ੀਕੇਸ਼, ਤੇ ਵਿੱਚ ਹਰਿਦੁਆਰ ਚਲੋ ਦੂਸਰੀ ਸਾਈਡ ਤੋਂ ਆ ਜਾਂਦਾ, ਇੱਧਰੋਂ ਪੌਂਟਾ ਸਾਹਿਬ ਵੱਲੋਂ ਰਿਸ਼ੀਕੇਸ਼ ਆਏਗਾ ਤੇ ਦੇਹਰਾਦੂਨ ਆਏਗਾ। ਇਸ ਤੋਂ ਬਾਅਦ ਇੱਕ ਦਿਨ ਦੀ ਸਾਡੀ ਸਟੇ ਇੱਥੇ ਹੋਏਗੀ। ਨੈਕਸਟ ਡੇ ਇੱਥੋਂ ਦੀ ਚੱਲਾਂਗੇ ਆਪਾਂ ਹੁੰਦੇ ਹੋਏ ਸ਼੍ਰੀਨਗਰ, ਦੇਵਪ੍ਰਯਾਗ, ਰੁਦਰ ਪ੍ਰਯਾਗ, ਜੋਸ਼ੀਮਠ, ਤੇ ਆਪਾਂ ਰੁਕਾਂਗੇ ਗੋਬਿੰਦ ਘਾਟ। ਉੱਥੋਂ ਦੀ ਹੈਲੀਕਾਪਟਰ ਲੈ ਕੇ ਆਪਾਂ ਸਿੱਧੇ ਜਾਵਾਂਗੇ ਗੋਬਿੰਦ ਧਾਮ। ਗੋਬਿੰਦ ਧਾਮ ਇਹਨਾਂ ਦੋਨਾਂ ਦੇ ਵਿੱਚ ਹੈ, ਤੇ ਇੱਥੋਂ ਦੀ ਫਿਰ ਛੇ ਕਿਲੋਮੀਟਰ ਦੀ ਜਿਹੜੀ ਹੈਗੀ ਹੈ ਟਰੈਕਿੰਗ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ। ਤੇ ਗੱਲ ਕਰੀਏ ਐਲਟੀਟਿਊਡ ਦੀ, ਇਹ ਸਭ ਤੋਂ ਮੈਂ ਕਹੂੰਗਾ ਵਰਲਡ ਦਾ ਜਿਹੜਾ ਟੋਲੈਸਟ ਐਲਟੀਟਿਊਡ 'ਤੇ ਹੈ, four double six two metre ਦੀ ਹਾਈਟ 'ਤੇ ਇਹ ਗੁਰਦੁਆਰਾ ਹੈਗਾ ਹੈ, ਜਿਹੜਾ ਕਿ ਇਹਨੂੰ ਬਣਾਉਂਦਾ ਹੈ ਵਰਲਡ ਦੀ ਸਭ ਤੋਂ ਹਾਈਐਸਟ ਉਚਾਈ 'ਤੇ ਜਿਹੜਾ ਗੁਰਦੁਆਰਾ। ਸੋ ਕੁਛ ਇਹੋ ਜਿਹੀ ਗੱਡੀ ਦੀ ਲੁੱਕ ਆਈ ਹੈ ਮੈਪ ਦੀ। ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸੋ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਲੁੱਕ ਇਹ। ਤੇ ਇੱਕ ਵਾਰੀ ਮੈਂ ਤੁਹਾਨੂੰ ਗੱਡੀ ਦਾ ਥੋੜ੍ਹਾ ਵਾਕ ਅਰਾਊਂਡ ਵੀ ਦਿਖਾ ਦਿੰਦਾ ਸਾਰਾ। ਸੇਮ ਮੈਪ ਇੱਧਰ ਵੀ ਉਹੀ ਚੀਜ਼ ਆਪਾਂ ਫੋਲੋ ਕੀਤੀ ਹੈ। ਸੋ ਇੱਧਰ ਵੀ ਕੋਈ ਆਪਾਂ ਮਤਲਬ ਅਲੱਗ ਨਹੀਂ ਕਨਸੈਪਟ, ਬਸ ਇੰਨਾ ਹੈ ਕਿ ਮੈਪ ਇੱਧਰੋਂ ਇੱਧਰੋਂ ਸਟਾਰਟ ਹੁੰਦਾ ਹੈ, ਉੱਧਰੋਂ ਪਿੱਛੋਂ ਸਟਾਰਟ ਹੁੰਦਾ ਹੈ, ਕਿਉਂਕਿ ਗੱਡੀ ਦੀ ਡਾਇਰੈਕਸ਼ਨ ਜਿਹੜੀ ਹੈਗੀ ਹੈ ਚੇਂਜ ਹੋ ਜਾਂਦੀ ਹੈ। ਸੋ ਪਿੱਛੇ ਸੇਮ ਉਹੀ ਮਤਲਬ ਕੰਪਸ, ਤੇ ਲਾਸਟ ਦੇ ਵਿੱਚ ਜਿਹੜੀ ਹੈਗੀ ਆ ਮੇਰੀ ਇੰਸਟਾਗ੍ਰਾਮ ਤੇ YouTube the I D, ਸੋ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਤੇ ਬਾਕੀ ਹੋਰ ਗੱਲ ਕਰਾਂ ਤਾਂ ਹੋਰ ਥੋੜ੍ਹੀ ਬਹੁਤੀ ਤਿਆਰੀ ਚੱਲ ਹੀ ਰਹੀ ਆ। ਸੋ ਇੱਕ ਵਾਰੀ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦਾ ਅੰਦਰ। ਪਿੱਛੇ ਵਾਲੀਆਂ ਆਪਾਂ ਜਿਹੜੀਆਂ ਸੀਟਾਂ ਹੈਗੀਆਂ ਪੂਰੀਆਂ ਕੰਪਲੀਟਲੀ ਰਿਮੂਵ ਕਰਤੀਆਂ ਸੀਗੀਆਂ, ਕਿਉਂਕਿ ਫਿਰ ਸਪੇਸ ਸਾਨੂੰ ਜ਼ਿਆਦਾ ਚਾਹੀਦੀ ਸੀਗੀ। ਸੋ ਆਹ ਗੱਲ ਕਰਾਂ ਤਾਂ ਇੱਕ ਆਪਾਂ ਰੱਖਿਆ ਜੀ ਪੋਰਟੇਬਲ ਸਟੂਲਸ। ਸੋ ਆਹ ਤੁਸੀਂ ਦੇਖ ਸਕਦੇ ਹੋ, ਜਸਟ ਇਹਨੂੰ ਇੱਦਾਂ ਰੱਖਣਾ ਤੇ ਆਹ ਇੱਦਾਂ ਪੋਰਟੇਬਲ ਸਟੂਲ ਜਿਹੜੇ ਹੈਗੇ ਇਹ ਬਣ ਜਾਂਦੇ ਆ। ਸੋ ਸੈਟ ਆਫ ਫੋਰਸ ਆਪਾਂ ਇਹ ਰੱਖੇ ਹੋਏ ਨੇ, ਕਿਉਂਕਿ ਉੱਥੇ ਕਿਤੇ ਜੇ ਰੁਕਣਾ ਹੋਵੇ ਤਾਂ ਆਪਾਂ ਬੰਦਾ ਆਪਣਾ ਇੰਤਜ਼ਾਮ ਰੱਖ ਸਕਦਾ ਨਾਲ ਹੀ। ਇੱਕ ਟੂਲ ਕਿੱਟ ਰੱਖੀ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਕੀ ਕੁਛ ਹੈ ਇਹਦੇ ਵਿੱਚ। ਸੋ ਇਹਦੇ ਵਿੱਚ ਬੇਸਿਕਲੀ ਜਿਹੜੀ ਜ਼ਰੂਰਤ ਵਾਲੀਆਂ ਜਿਹੜੀਆਂ ਵਾਇਰ ਹੁੰਦੀਆਂ ਨੇ, ਇਹ ਜੰਪਰ ਕਹਿ ਦਿੰਦੇ, jumpercables. ਇੱਕ ਆਪਾਂ ਰੱਖਿਆ ਹੈ ਜੀ ਟਾਇਰ ਵਿੱਚ ਹਵਾ ਭਰਨੇ ਵਾਲਾ ਮਸ਼ੀਨ। ਇੱਕ ਆਪਾਂ ਰੱਖੀ ਹੈ ਟੋਇੰਗ ਹੁੱਕ, ਇਹ ਟੂ ਟਨ ਤੱਕ ਦੀ ਮੈਕਸਿਮਮ ਕਪੈਸਿਟੀ ਖਿੱਚ ਸਕਦੀ ਹੈ। ਇਹ ਨਾਲ ਆਪਾਂ ਇੱਕ ਵਾਰ ਤੁਸੀਂ ਦੇਖਿਆ ਹੋਣਾ ਥਾਰ ਤੇ ਟਰੈਕਟਰ ਦੋਨੋਂ ਇਕੱਠੇ ਫਸੇ ਹੋਏ ਸੀਗੇ ਤੇ ਉਹ ਵੀ ਆਪਾਂ ਖਿੱਚੇ ਸੀਗੇ। ਤੇ ਨਾਲ ਇਸ ਦੇ ਜਿਹੜੇ ਹੈਗੇ ਆਹ ਸ਼ੈਕਲਸ ਆਉਂਦੇ ਨੇ, ਇਹ ਵੀ ਬਹੁਤ ਹੀ ਜ਼ਿਆਦਾ ਹੈਵੀ ਬਿਲਡ ਦੇ ਵਿੱਚ ਨੇ, ਕਿਤੇ ਟੁੱਟਦੇ ਨਹੀਂ ਸੌਖੇ ਇਹ। ਸੋ ਆਹ ਤੁਸੀਂ ਦੇਖ ਸਕਦੇ ਹੋ ਸ਼ੈਕਲਸ ਤੇ ਨਾਲ ਇਹਦੇ ਪਿੰਨ। ਸੀਟਾਂ ਆਪਾਂ ਦੋਨੋਂ ਸਾਈਡ ਤੋਂ ਰਿਮੂਵ ਕਰਤੀਆਂ ਸੀਗੀਆਂ, ਬਹੁਤ ਹੀ ਈਜ਼ੀ ਪ੍ਰੋਸੈਸ ਹੈ। ਟੋਟਲ ਟੂ ਸਕਰੂਜ਼ ਹੁੰਦੇ ਨੇ ਜਿਹੜੇ ਆਪਾਂ ਖੋਲ੍ਹਣੇ ਤੇ ਸੀਟ ਸਾਡੀ ਪੂਰੀ ਬਾਹਰ ਆ ਜਾਂਦੀ ਹੈ। ਸੋ ਸਪੇਸ ਵਾਈਜ਼ ਤਾਂ ਪੂਰੀ ਕਹਿ ਲਓ ਹੁਣ ਕੋਈ ਟੈਨਸ਼ਨ ਹੀ ਨਹੀਂ ਰਹੀ ਗੱਡੀ ਦੇ ਵਿੱਚ, ਪੂਰੀ ਖੁੱਲ੍ਹੀ ਡੁੱਲੀ ਹੋ ਗਈ ਹੈ। ਤੇ ਹੋਰ ਜੋ ਵੀ ਸਮਾਨ ਤੁਹਾਨੂੰ ਦਿਖਾਨਾ ਮੈਂ ਕੀ ਕੁਛ ਲੈ ਕੇ ਚੱਲੇ ਆ। ਸੋ ਇੱਕ ਅਸੈਸਰੀ ਦੀ ਹੋਰ ਮੈਂ ਇੱਥੇ ਤੁਹਾਡੇ ਨਾਲ ਗੱਲ ਕਰਾਂਗਾ, ਉਹ ਹੈਗੀ ਹੈ ਜੀ ਇਹ ਡੈਸ਼ ਕੈਮ ਹੈ, ਗਾਰਮਿਨ ਦਾ ਸਤਵੰਜਾ ਮਾਡਲ ਹੈ ਇਹ। ਇਹ ਮੈਂ ਬਾਹਰੋਂ ਪਰਚੇਜ਼ ਕੀਤਾ ਸੀਗਾ ਤੇ ਇੱਥੋਂ ਵੀ ਮਿਲਦੇ ਆ, ਇੱਥੋਂ ਬਟ ਚਾਈਨੀਜ਼ ਮਿਲਦੇ ਆ ਤੇ ਕੋਈ ਵਧੀਆ ਬ੍ਰਾਂਡ ਮੈਨੂੰ ਨਹੀਂ ਮਿਲ ਰਿਹਾ ਸੀਗਾ। ਸੋ ਜਿਸ ਕਰਕੇ ਮੈਂ ਇਹ ਬਾਹਰੋਂ ਫਿਰ ਕੈਨੇਡਾ ਤੋਂ ਪਰਚੇਜ਼ ਕੀਤਾ ਸੀਗਾ। ਇਸ ਦੇ ਵਿੱਚ ਇੱਕ ਸੌ ਅਠਾਈ ਜੀ ਬੀ ਦਾ ਕਾਰਡ ਪਾਇਆ ਹੋਇਆ ਤੇ ਅਰਾਊਂਡ ਇਹ ਸਾਰੀ ਜਿੰਨੀ ਵੀ ਰਿਕਾਰਡਿੰਗ ਹੈਗੀ ਆ, ਜਿੰਨੇ ਦਿਨ ਦੀ ਵੀ ਟਰੈਵਲਿੰਗ ਹੈਗੀ ਆ, ਇਵਨ ਕਿ ਖੜ੍ਹੀ ਗੱਡੀ 'ਤੇ ਜੇ ਕੋਈ ਗੱਡੀ ਨੂੰ ਹਿਲਾਉਂਦਾ ਵੀ ਹੈ, ਮੂਵਮੈਂਟ ਵੀ ਕਰਦਾ ਹੈ, ਤਾਂ ਇਹ ਉਹ ਵੀ ਕੈਪਚਰ ਕਰ ਲੈਂਦਾ ਹੈ, ਕਿਉਂਕਿ ਇਸ ਦੇ ਵਿੱਚ ਜਿਹੜੇ ਸੈਂਸਰ ਲੱਗੇ ਹੋਏ ਨੇ, ਜਿੱਦਾਂ ਕੋਈ ਵੀ ਮੰਨ ਲਓ ਗੱਡੀ ਨੂੰ ਹਿਲਾਉਂਦਾ ਜਾਂ ਕੋਈ ਟੱਚ ਕਰਦਾ ਤਾਂ ਇਹਨੇ ਆਟੋਮੈਟਿਕਲੀ ਔਨ ਹੋ ਜਾਣਾ ਹੈ। ਸੋ ਇਹਨੂੰ ਵੀ ਆਪਾਂ ਮਾਊਂਟ ਕਰਾਂਗੇ ਇੱਥੇ। ਇਸ ਦੀ ਚਾਰਜਿੰਗ ਕੇਬਲ ਹੈ, ਫਿਲਹਾਲ ਦੀ ਘੜੀ ਉਤਾਰਿਆ ਹੋਇਆ ਸੀਗਾ ਮੈਂ ਇਹ। ਤੇ ਇੱਕ ਇਹ ਅਸੈਸਰੀ ਵੀ ਮੈਂ ਕਹੂੰਗਾ ਤੁਸੀਂ ਹਰੇਕ ਗੱਡੀ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਕੋਲ ਆਪਣੀ ਗੱਡੀ ਦਾ ਪ੍ਰੂਫ ਹੋ ਜਾਂਦਾ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਜਾਣ ਬੁੱਝ ਕੇ ਕੋਈ ਸ਼ਰਾਰਤ ਕਰ ਜਾਂਦਾ ਤੇ ਜਿਸ ਕਰਕੇ ਇਹ ਗੱਡੀ ਦੀ ਪੂਰੀ ਜਿੰਨੀ ਵੀ ਡਰਾਈਵ ਹੈ, ਸੋ ਇੱਦਾਂ ਇਹ ਪੂਰੀ ਡਰਾਈਵ ਜਿਹੜੀ ਹੈਗੀ ਹੈ ਰਿਕਾਰਡ ਕਰ ਲੈਂਦਾ। ਸੋ ਇੱਕ ਇਹ ਵੀ ਅਸੈਸਰੀ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਵੀ ਤੁਸੀਂ ਲਗਾ ਕੇ ਰੱਖੋ ਇਹ ਗੱਡੀ ਆਪਣੀ ਦੇ ਵਿੱਚ, ਬਹੁਤ ਹੀ ਕੰਮ ਦੀ ਚੀਜ਼ ਹੈ। ਸੋ ਕੁਛ ਇਹੋ ਜਿਹੀ ਆਪਣੀ ਜਿਹੜੀ ਤਿਆਰੀ ਹੈਗੀ ਹੈ ਜੀ ਹੋ ਚੁੱਕੀ ਹੈ। ਥੋੜ੍ਹਾ ਬਹੁਤ ਜਿਹੜਾ ਸਮਾਨ ਰਹਿੰਦਾ ਆਪਾਂ ਉਹ ਇੱਕ ਅੱਧੇ ਦਿਨ ਦੇ ਵਿੱਚ ਲੈ ਲੈਣਾ ਹੈ। ਸੋ ਤੁਹਾਨੂੰ ਇੱਕ ਮੇਰੇ ਵੱਲੋਂ ਸਪੈਸ਼ਲ ਰਿਕਮੈਂਡੇਸ਼ਨ ਹੈ ਵੀ ਜੇ ਤੁਸੀਂ ਆਪਣੀ ਗੱਡੀ ਦੇ ਵਿੱਚ ਜਾ ਰਹੇ ਹੋ ਤਾਂ ਆਪਣੀ ਟੂਲ ਕਿੱਟ ਬਕਾਇਦਾ ਗੱਡੀ ਦੀ ਪ੍ਰੋਪਰ ਤੁਸੀਂ ਲੈ ਕੇ ਚੱਲੋ ਅਤੇ ਇੱਕ ਵਾਰੀ ਆਪਣੀ ਗੱਡੀ ਮਕੈਨਿਕ ਨੂੰ ਚੈੱਕ ਕਰਵਾ ਕੇ ਚੱਲੋ, ਕਿਉਂਕਿ ਹਾਇਰ ਐਲਟੀਟਿਊਡ 'ਤੇ ਗੱਡੀ ਚੱਲਣੀ ਹੈ, ਉੱਥੇ ਤਾਂ ਬੰਦੇ ਦਾ ਸਾਹ ਔਖਾ ਹੋ ਜਾਂਦਾ ਅਤੇ ਤੁਹਾਡੀ ਫਿਰ ਗੱਡੀ ਜੇ ਪ੍ਰੋਪਰ ਨਹੀਂ ਸਹੀ ਚੱਲ ਰਹੀ ਤਾਂ ਦਿੱਕਤ ਕਰੂਗੀ ਅਤੇ ਫਿਰ ਉੱਥੇ ਰਸਤੇ ਦੇ ਵਿੱਚ ਮਕੈਨਿਕਸ ਵੀ ਨਹੀਂ ਹੁੰਦੇ। ਸੋ ਆਪਣਾ ਸਮਾਨ ਆਪਣੇ ਨਾਲ ਕੈਰੀ ਕਰਕੇ ਚੱਲੋ, ਪ੍ਰੋਪਰ ਸੇਫ ਤਰੀਕੇ ਨਾਲ ਚੱਲੋ, ਮੈਂ ਤਾਂ ਇਹੀ ਕਹੂੰਗਾ। ਅਤੇ ਬਾਕੀ ਵਲੋਗਸ ਤਾਂ ਤੁਹਾਨੂੰ ਹੁਣ ਦਿਖਦੇ ਹੀ ਰਹਿਣੇ ਆ ਸਾਡੇ, ਜਿੱਦਾਂ ਜਿੱਦਾਂ ਆਪਾਂ ਹੁਣ ਦਿਨ ਕਵਰ ਕਰਾਂਗੇ ਉੱਦਾਂ ਉੱਦਾਂ ਤੁਹਾਡੇ ਨਾਲ ਮੈਂ ਵਲੋਗਸ ਸ਼ੇਅਰ ਕਰਦਾ ਰਹੂੰਗਾ। ਅਤੇ ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਡੇ ਲਈ ਇਨਫੋਰਮੇਟਿਵ ਹੋਊਗੀ। ਬਾਕੀ ਕੋਈ ਵੀ ਰਿਕਮੈਂਡੇਸ਼ਨ, ਕੋਈ ਵੀ ਤੁਹਾਨੂੰ ਕੁਐਰੀ ਹੋਵੇ, ਤੁਸੀਂ ਮੈਨੂੰ ਜਾਂ ਦੀਪ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਅਤੇ ਕੋਈ ਜਾ ਰਿਹਾ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਲਓ, ਅਤੇ ਕਿਉਂਕਿ ਸਾਥ ਨਾਲ ਵਧੀਆ ਦਰਸ਼ਨ ਹੋ ਜਾਂਦੇ ਆ। ਅਤੇ ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਦੇ ਨਾਲ, ਵੀਡੀਓਜ਼ ਤੁਹਾਨੂੰ ਹੁਣ ਦੇਖਣ ਨੂੰ ਮਿਲਦੀਆਂ ਰਹਿਣੀਆਂ ਨੇ। ਅਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।